ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰ ਬੰਦੇ ਦੀ ਕੋਈ ਹਾਮੀ ਨਹੀਂ ਭਰਦਾ ਹੁੰਦਾ, ਚੋਰ ਨੂੰ ਕੋਈ ਚੰਗਾ ਵੀ ਨਹੀਂ ਕਹਿੰਦਾ, ਭਾਵੇਂ ਉਹ ਚੰਗਾ ਬਣਨ ਦਾ ਯਤਨ ਕਰੇ ਪਰ ਉਹਨੂੰ ਕੋਈ ਚੰਗਾ ਨਹੀਂ ਕਹਿੰਦਾ ਹੁੰਦਾ। ਜਦੋਂ ਬੰਦੇ ਨੂੰ ਪਤਾ ਲੱਗ ਜਾਵੇ ਨਾ ਕਿ ਇਹ ਬੰਦਾ ਚੋਰ ਹੈ, ਫਿਰ ਉਹ ਤੇ ਵਿਸ਼ਵਾਸ ਨਹੀਂ ਕਰਦਾ ਕੋਈ, ਉਹ ਤੋਂ ਦੂਰ ਹੀ ਰਹਿਣ ਦਾ ਯਤਨ ਕਰਦੇ ਨੇ, ਕਿਉਂਕਿ ਉਸ ਦਾ ਸੁਭਾਅ ਬਣ ਜਾਂਦਾ ਨਾ ਚੋਰੀ ਕਰਨਾ। ਤੇ ਉਹ ਸੁਭਾਅ ਦੇ ਮੁਤਾਬਕ ਚੋਰੀ ਕਰੇਗਾ ਹੀ ਕਰੇਗਾ, ਜਿੰਨਾ ਮਰਜ਼ੀ ਉਹ ਆਪਣੇ ਆਪ ਨੂੰ ਰੋਕ ਕੇ ਰੱਖ ਲਵੇ, ਉਹ ਚੋਰੀ ਕਰੇਗਾ ਹੀ ਕਰੇਗਾ। ਉਹਦਾ ਸੁਭਾਅ ਬਣ ਜਾਂਦਾ ਹੈ ਚੋਰੀ ਕਰਨ ਵਾਲਾ। ਇਸੇ ਤਰ੍ਹਾਂ ਉਹ ਮਨੁੱਖ ਹੁੰਦਾ ਹੈ ਜਿਹੜਾ ਆ ਕੇ ਕਿਸੇ ਦੀ ਤੁਹਾਨੂੰ ਕੋਈ ਗੱਲ ਸੁਣਾਉਂਦਾ ਹੈ। ਅੱਜ ਤੁਸੀਂ ਖੁਸ਼ ਹੁੰਦੇ ਹੋ ਕਿ ਬੰਦਾ ਬੜਾ ਚੰਗਾ ਹੈ ਜੀ, ਮੈਨੂੰ ਦੂਜੇ ਦੀਆਂ ਆ ਕੇ ਗੱਲਾਂ ਦੱਸਦਾ ਹੈ, ਪਰ ਨਹੀਂ, ਸਿਆਣੇ ਕਹਿੰਦੇ ਨੇ ਕਿ ਉਹਦਾ ਵੀ ਸੁਭਾਅ ਬਣ ਜਾਂਦਾ ਹੈ ਭਾਈ, ਇੱਕ ਥਾਂ ਤੋਂ ਗੱਲ ਸੁਣ ਕੇ ਦੂਜੀ ਥਾਂ ਤੇ ਸੁਣਾਣੀ, ਉਹਦਾ ਵੀ ਸੁਭਾਅ ਬਣ ਜਾਂਦਾ ਹੈ ਇਸ ਤਰ੍ਹਾਂ ਦਾ। ਜੇ ਅੱਜ ਉਹ ਬੰਦਾ ਕਿਸੇ ਦੀਆਂ ਗੱਲਾਂ ਆ ਕੇ ਤੁਹਾਨੂੰ ਸੁਣਾਉਂਦਾ ਹੈ, ਕੱਲ੍ਹ ਨੂੰ ਤੁਹਾਡੀ ਗੱਲ ਵੀ ਉਹ ਕਿਸੇ ਨੂੰ ਜਾ ਕੇ ਜ਼ਰੂਰ ਦੱਸੇਗਾ, ਕਿਉਂਕਿ ਉਹਦੇ ਕੋਲੋਂ ਰਿਹਾ ਨਹੀਂ ਜਾਣਾ। ਔਰ ਜਦੋਂ ਤੱਕ ਮਹਾਰਾਜ ਨੇ ਬਾਣੀ 'ਚ ਜ਼ਿਕਰ ਇਹ ਕੀਤਾ ਕਿ ਤੁਸੀਂ ਉਹਨੂੰ ਖਾਣ ਪੀਣ ਨੂੰ ਦਿੰਦੇ ਹੋ, ਤੁਹਾਡੀ ਸ਼ੋਭਾ ਕਰਦਾ ਹੈ, ਕਿਸੇ ਦੀਆਂ ਆ ਕੇ ਤੁਹਾਨੂੰ ਗੱਲਾਂ ਵੀ ਦੱਸਦਾ ਹੈ, ਤੇ ਜੇ ਦਿਨ ਤੁਸੀਂ ਉਹਦਾ ਖਾਣਾ ਦਾਣਾ ਬੰਦ ਕਰ ਦਿੱਤਾ, ਫਿਰ ਤੁਹਾਡੇ ਲਈ ਉਹ ਫਿੱਕੇ ਬੋਲ ਬੋਲਣ ਲੱਗ ਪੈਂਦਾ ਹੈ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ। ਜਿਚਰ ਪਹਿਨਣ ਖਾਵਣੇ ਤਿਚਰ ਰੱਖਣ ਗੰਢ, ਜਿਤ ਦਿਨ ਕਿਛ ਨਾ ਹੋਵੀ ਤਿਤ ਦਿਨ ਬੋਲਣ ਗੰਦ। ਕਹਿੰਦੇ ਜਦੋਂ ਉਹਨਾਂ ਨੂੰ ਖਾਣਾ ਦਾਣਾ ਤੁਸੀਂ ਨਾ ਦਿੱਤਾ ਨਾ, ਭਾਵ ਉਹਦੀਆਂ ਲੋੜਾਂ ਪੂਰੀਆਂ ਨਾ ਕੀਤੀਆਂ, ਉਹੀ ਬੰਦਾ ਫਿਰ ਤੁਹਾਡੀ ਨਿੰਦਾ ਕਰਦਾ ਹੈ, ਤੁਹਾਡੀਆਂ ਗੱਲਾਂ ਜਾ ਕੇ ਦੂਜਿਆਂ ਨੂੰ ਦੱਸਦਾ ਹੈ। ਇਹ ਵੀ ਕਹਿੰਦਾ ਹੈ ਕਿ ਐਵੇਂ ਨਾ ਉਹਨੂੰ ਚੰਗਾ ਸਮਝੀ ਜਾਓ, ਤੁਹਾਨੂੰ ਨਹੀਂ ਪਤਾ, ਮੈਂ ਤਾਂ ਉਹਦੇ ਨਾਲ ਰਿਹਾ ਨਾ, ਮੈਨੂੰ ਪਤਾ ਹੈ ਕਿ ਅੰਦਰੋਂ ਉਹ ਕਿਸ ਤਰ੍ਹਾਂ ਦਾ ਹੈ ਤੇ ਬਾਹਰੋਂ ਉਹ ਕਿਸ ਤਰ੍ਹਾਂ ਦਾ ਹੈ। ਉਸ ਬੰਦੇ ਦਾ ਵੀ ਸੁਭਾਅ ਬਣ ਜਾਂਦਾ, ਉਹ ਵਿਚਾਰਾ ਰਹਿ ਨਹੀਂ ਸਕਦਾ। ਜੇ ਅੱਜ ਕੋਈ ਤੁਹਾਨੂੰ ਆ ਕੇ ਕਿਸੇ ਦੀ ਗੱਲ ਸੁਣਾਉਂਦਾ ਹੈ ਤਾਂ ਉਹ ਤੋਂ ਸੁਚੇਤ ਹੋਵੋ, ਉਹ ਤੋਂ ਦੂਰ ਹੀ ਰਹੋ, ਉਹਨੂੰ ਕਹੋ ਕਿ ਭਾਈ ਸਾਨੂੰ ਨਾ ਸੁਣਾਇਆ ਕਰ, ਕਿਉਂਕਿ ਉਹਦਾ ਸੁਭਾਅ ਹੈ, ਉਹ ਕੱਲ੍ਹ ਨੂੰ ਤੁਹਾਡੀ ਗੱਲ ਵੀ ਕਿਸੇ ਨੂੰ ਜਾ ਕੇ ਦੱਸੇਗਾ। ਉਹਦੇ ਕੋਲੋਂ ਰਿਹਾ ਨਹੀਂ ਜਾਣਾ ਵਿਚਾਰੇ ਕੋਲੋਂ, ਉਹਦੀ ਆਦਤ ਬਣ ਜਾਂਦੀ ਹੈ, ਉਹਦਾ ਸੁਭਾਅ ਬਣ ਜਾਂਦਾ ਹੈ। ਚੋਰ ਦਾ ਵੀ ਇਸੇ ਤਰ੍ਹਾਂ ਸੁਭਾਅ ਬਣ ਜਾਂਦਾ ਹੈ, ਉਹ ਚੋਰ ਵੀ ਚੋਰੀ ਤੋਂ ਰਹਿ ਨਹੀਂ ਸਕਦਾ। ਚੋਰ ਬੰਦੇ ਤੇ ਵੀ ਫਿਰ ਕੋਈ ਵਿਸ਼ਵਾਸ ਨਹੀਂ ਕਰਦਾ ਹੁੰਦਾ, ਆਦਤਾਂ ਪੱਕ ਜਾਂਦੀਆਂ ਨੇ, ਬੰਦਾ ਫਿਰ ਆਦਤਾਂ ਤੋਂ ਮਜਬੂਰ ਹੋ ਜਾਂਦਾ ਹੈ।